ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਸਾਰੀ ਸੰਗਤ ਨੂੰ, ਜਿੰਨੀਆਂ ਵੀ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ ਹੈ, ਸੋ ਸਾਰਿਆਂ ਨੂੰ ਹੀ ਇਸ ਮਹੀਨੇ ਦੇ ਜੇਠੇ ਵੀਰਵਾਰ ਦੀਆਂ ਲੱਖ ਲੱਖ ਮੁਬਾਰਕਾਂ। ਬਹੁਤ ਹੀ ਕਰਮਾਂ ਭਾਗਾਂ ਵਾਲਾ ਇਹ ਦਿਨ ਹੈ। ਸੋ ਜਿਨ੍ਹਾਂ ਨੂੰ ਅੱਜ ਦੇ ਦਿਨ ਵੱਧ ਚੜ੍ਹ ਕੇ ਸੇਵਾ ਦਾ ਮੌਕਾ ਮਿਲਿਆ ਹੈ, ਸੋ ਉਹ ਅੱਜ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ, ਕਿਉਂਕਿ ਅੱਜ ਕਾਫੀ ਹੱਦ ਤੱਕ ਹਰ ਇੱਕ ਪਿੰਡ ਸ਼ਹਿਰ ਦੇ ਵਿੱਚ ਪੀਰਾਂ ਫਕੀਰਾਂ ਨੂੰ ਯਾਦ ਕੀਤਾ ਗਿਆ, ਉਹਨਾਂ ਦੇ ਨਾਮ ਦੇ ਮੇਲੇ ਲੱਗੇ ਨੇ, ਉਹਨਾਂ ਦੇ ਨਾਮ ਦੇ ਲੰਗਰ ਲੱਗੇ ਹੋਏ ਨੇ ਤੇ ਕਿੰਨੀਆਂ ਰੂਹਾਂ ਨੇ ਅੱਜ ਸੇਵਾ ਵੱਧ ਚੜ੍ਹ ਕੇ ਕੀਤੀ ਆ। ਸੋ ਅੱਜ ਇਸ ਵੀਡੀਓ ਵਿੱਚ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਜੀ। ਸੋ ਜਿਨ੍ਹਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਹੈ ਤੇ ਜੋ ਜੋ ਕਰਮ ਦੱਸੀਦੇ ਆ ਕਿ ਤੁਸੀਂ ਉਹ ਕਰਮ ਕਰਦੇ ਹੋ, ਕਿਉਂਕਿ ਹਰ ਰੋਜ਼ ਅਸੀਂ ਕੁਝ ਨਾ ਕੁਝ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੀਦੀ ਆ ਤੇ ਨਾਲ ਦੀ ਨਾਲ ਕੋਈ ਨਾ ਕੋਈ ਕਰਮ ਦੱਸੀਦਾ ਆ। ਸੋ ਇਹ ਕਰਮ ਕੀਤੇ ਹੋਏ ਮੁਸ਼ਕਲ ਸਮੇਂ ਸਾਹਮਣੇ ਆਉਂਦੇ ਆ। ਸੋ ਜਿਵੇਂ ਕਿ ਅਸੀਂ ਕਹਿ ਦਈਦਾ ਕਿ ਅੱਜ ਸਾਡੇ 'ਤੇ ਬਹੁਤ ਵੱਡੀ ਮੁਸ਼ਕਲ ਆ ਗਈ, ਪਰਮਾਤਮਾ ਨੇ ਬਚਾ ਲਿਆ, ਕੋਈ ਕੀਤਾ ਕਰਮ, ਫਿਰ ਅੱਗਿਓਂ ਕੋਈ ਨਾ ਕੋਈ ਇਹ ਗੱਲ ਜ਼ਰੂਰ ਕਹਿੰਦਾ ਹੈ ਕਿ ਤੁਹਾਡਾ ਕੁਛ ਦਿੱਤਾ ਲਿਆ ਮੂਹਰੇ ਆਇਆ ਹੈ। ਇਹ ਸ਼ਬਦ ਫਿਰ ਸਾਨੂੰ ਸੁਣਨ ਨੂੰ ਮਿਲਦੇ ਆ ਤੇ ਇੱਥੇ ਵੀ ਇੱਕ ਮਾਲਕ ਦਾ ਸ਼ੁਕਰਾਨਾ ਕਰਨਾ ਕਿ ਉਹ ਮਾਲਕ ਹੀ ਤੁਹਾਨੂੰ ਆਨੇ ਬਹਾਨੇ ਸਹੀ, ਕਿਸੇ ਨਾ ਕਿਸੇ ਦੇ ਥਰੂ ਹੀ ਸਹੀ ਕੋਈ ਸੰਦੇਸ਼ ਦੇ ਰਿਹਾ ਆ, ਕਿ ਤੁਹਾਨੂੰ ਸਮਝਾ ਰਿਹਾ ਹੈ ਕਿ ਤੁਹਾਡਾ ਜੋ ਕੀਤਾ ਹੋਇਆ ਕਰਮ ਸੀ ਉਹ ਤੁਹਾਡੇ ਮੂਹਰੇ ਆ ਗਿਆ। ਕਹਿਣ ਵਾਲਾ ਵੀ ਉਹ ਪਰਮਾਤਮਾ ਹੀ ਹੈ ਇਹ ਗੱਲ। ਅਤੇ ਜਦੋਂ ਅਸੀਂ ਆਪਣੀ ਜ਼ੁਬਾਨ 'ਚੋਂ ਵੀ ਕਹਿੰਦੇ ਹਾਂ ਕਿ ਅੱਜ ਸਾਨੂੰ ਪਰਮਾਤਮਾ ਨੇ ਰੱਖ ਲਿਆ, ਸਾਡੀ ਲਾਜ ਰੱਖ ਲਈ, ਅਤੇ ਉਹ ਪਰਮਾਤਮਾ ਹੀ ਹਾਮੀ ਭਰਦਾ ਹੈ, ਪਰਮਾਤਮਾ ਦੇ ਬੋਲ ਨੇ, ਕਿਉਂਕਿ ਪਰਮਾਤਮਾ ਦੀ ਜਦੋਂ ਅਸੀਂ ਸੇਵਾ ਕਰਦੇ ਹਾਂ ਤਾਂ ਉਹ ਪਰਮਾਤਮਾ ਕਦੇ ਵੀ ਸੇਵਾ ਦਾ ਹੱਕ ਨਹੀਂ ਰੱਖਦਾ। ਸੋ ਹੱਕਾਂ ਦੀਆਂ ਹੱਕ ਨਿਬੇੜਨ ਵਾਲਾ ਦਾਤਾ ਹੈ, ਹਰ ਇੱਕ ਦਾ ਮਾਪਾ ਹੈ। ਸੋ ਅਸੀਂ ਤਾਂ ਭੁੱਲਣਹਾਰ ਹਾਂ, ਪਰ ਉਹ ਪਰਮਾਤਮਾ ਹੈ, ਉਹ ਬਖਸ਼ਣਹਾਰ ਹੈ। ਮਾਪਾ ਆਪਣੇ ਬੱਚੇ ਨੂੰ ਕਦੇ ਵੀ ਮੁਸੀਬਤ ਵਿੱਚ ਨਹੀਂ ਦੇਖ ਸਕਦਾ। ਸੋ ਜੇਕਰ ਗਲਤੀ ਬੱਚੇ ਤੋਂ ਹੁੰਦੀ ਵੀ ਹੈ ਤਾਂ ਬਖਸ਼ ਦਿੰਦਾ ਹੈ ਪਰਮਾਤਮਾ, ਉਹਦਾ ਵੱਡੇ ਵੱਡੇ ਗੁਨਾਹ ਬਖਸ਼ ਦਿੰਦਾ ਹੈ, ਗੁਨਾਹਾਂ 'ਤੇ ਪਰਦਾ ਪਾ ਦਿੰਦਾ ਹੈ। ਪਰ ਜਿਹੜੇ ਗੁਨਾਹ 'ਤੇ ਉਹ ਪਰਮਾਤਮਾ ਪਰਦਾ ਪਾਉਂਦਾ ਹੈ ਅਤੇ ਉਹ ਕਦੇ ਵੀ ਕਿਸੇ ਦੇ ਸਾਹਮਣੇ ਨਹੀਂ ਆਉਂਦੇ। ਅਤੇ ਜੇਕਰ ਇੱਥੇ ਇਨਸਾਨ ਦੀ ਗੱਲ ਕਰੀਏ ਤਾਂ ਇਨਸਾਨ ਕੋਈ ਕਿਸੇ ਦੀ ਗਲਤੀ ਨੂੰ ਛੁਪਾ ਲਵੇਗਾ ਤਾਂ ਕਦੇ ਹੋ ਨਹੀਂ ਸਕਦਾ। ਵਕਤ ਆਉਣ 'ਤੇ ਉਹ ਕਦੇ ਨਾ ਕਦੇ ਜ਼ਿੰਦਗੀ ਵਿੱਚ ਮਿਹਣਾ ਜ਼ਰੂਰ ਮਾਰਦਾ ਹੈ, ਪਰ ਪਰਮਾਤਮਾ ਕਦੇ ਵੀ ਜ਼ਿੰਦਗੀ ਵਿੱਚ ਚਿਤਾਰਦਾ ਨਹੀਂ, ਮਿਹਣਾ ਨਹੀਂ ਮਾਰਦਾ। ਜੇਕਰ ਕੁਝ ਦਿੰਦਾ ਵੀ ਹੈ ਸਾਨੂੰ, ਜੇਕਰ ਅਸੀਂ ਹਰ ਰੋਜ਼ ਇਹ ਇੱਕ ਕਰਮ ਕਰਨਾ ਸ਼ੁਰੂ ਕਰੀਏ ਕਿ ਪਰਮਾਤਮਾ ਤੋਂ ਮਾਫੀ ਮੰਗਣੀ ਸ਼ੁਰੂ ਕਰ ਲਈਏ, ਤਾਂ ਪਰਮਾਤਮਾ ਸਾਰੇ ਗੁਨਾਹਾਂ ਨੂੰ ਮਾਫ ਕਰ ਦਿੰਦਾ ਹੈ। ਪਰ ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਪਰਮਾਤਮਾ ਦੇ ਚਰਨਾਂ ਨਾਲ ਲੱਗ ਗਏ, ਫਿਰ ਉਸ ਤੋਂ ਬਾਅਦ ਆਪਣੇ ਆਪ ਨੂੰ ਥੋੜ੍ਹਾ ਸੰਭਲ ਕੇ ਰਹਿਣਾ ਚਾਹੀਦਾ ਆ। ਇਹ ਨਹੀਂ ਹੈ ਕਿ ਅਸੀਂ ਹੁਣ ਪਰਮਾਤਮਾ ਦੇ ਲੜ ਲੱਗ ਗਏ, ਅਸੀਂ ਮਾਫੀ ਮੰਗ ਰਹੇ ਹਾਂ ਅਤੇ ਹੁਣ ਅਸੀਂ ਗਲਤੀ ਕਰੀ ਜਾਈਏ, ਸ਼ਾਇਦ ਉਹ ਪਰਮਾਤਮਾ ਸਾਨੂੰ ਬਖਸ਼ ਹੀ ਜਾਵੇਗਾ। ਸੋ ਪਹਿਲੀਆਂ ਜੋ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਭੁੱਲਾਂ ਹੈ ਜਾਂ ਪਹਿਲੇ ਜਨਮਾਂ ਦੀ ਕੋਈ ਗਲਤੀ ਹੈ ਉਹ ਬਖਸ਼ ਸਕਦਾ ਹੈ, ਪਰ ਜੋ ਅਸੀਂ ਜਾਣਦੇ ਹੋਏ ਵੀ ਗਲਤੀਆਂ ਕਰਦੇ ਹਾਂ ਤਾਂ ਫਿਰ ਉਹ ਗਲਤੀਆਂ ਬਖਸ਼ੀਆਂ ਨਹੀਂ ਜਾਂਦੀਆਂ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ, ਜੇਕਰ ਸੇਵਾ ਸਿਮਰਨ ਵੀ ਕਰਦੇ ਹੋ ਤਾਂ ਇਹ ਕਦੇ ਮਤ ਸੋਚਣਾ ਕਿ ਅਸੀਂ ਜੇਕਰ ਇਹ ਗਲਤੀ ਕੀਤੀ ਤਾਂ ਅਸੀਂ ਮਾਫੀ ਮੰਗ ਲਵਾਂਗੇ। ਸੋ ਜੋ ਗਲਤੀ ਮਜਬੂਰੀ ਵਿੱਚ ਹੋ ਜਾਵੇ ਜਾਂ ਕਿਸੇ ਦਾ ਉਹਦੇ ਵਿੱਚ ਫਾਇਦਾ ਹੋਵੇ, ਕਿਸੇ ਦੀ ਜਾਨ ਬਚਾ ਰਹੇ ਹਾਂ, ਉਹ ਤਾਂ ਗਲਤੀ ਉਹ ਪਰਮਾਤਮਾ ਬਖਸ਼ੇਗਾ, ਪਰ ਜੋ ਅਸੀਂ ਜਾਣ ਬੁੱਝ ਕੇ ਗਲਤੀਆਂ ਕਰਾਂਗੇ ਉਹ ਗਲਤੀਆਂ ਨੂੰ ਪਰਮਾਤਮਾ ਕਦੇ ਨਹੀਂ ਬਖਸ਼ੇਗਾ। ਪਰਮਾਤਮਾ ਮੌਕਾ ਜ਼ਰੂਰ ਇਨਸਾਨ ਨੂੰ ਦਿੰਦਾ ਹੈ, ਇੱਕ ਮੌਕਾ ਜ਼ਿੰਦਗੀ ਵਿੱਚ ਜ਼ਰੂਰ ਦਿੰਦਾ ਹੈ। ਜਦੋਂ ਇਨਸਾਨ ਸਾਰੀ ਜ਼ਿੰਦਗੀ ਗਲਤੀਆਂ ਵਿੱਚ ਹੀ ਲੰਘਾ ਲੈਂਦਾ ਹੈ, ਆਖਰਕਾਰ ਜਦੋਂ ਥੱਕ ਜਾਂਦਾ ਹੈ, ਸਾਰੇ ਰਿਸ਼ਤਿਆਂ ਤੋਂ ਮਨ ਅੱਕ ਜਾਂਦਾ ਹੈ, ਤਾਂ ਫਿਰ ਪਰਮਾਤਮਾ ਦਾ ਦਰਵਾਜ਼ਾ ਉਸ ਨੂੰ ਦਿਸਦਾ ਹੈ, ਤਾਂ ਪਰਮਾਤਮਾ ਦੀ ਸ਼ਰਨ ਵਿੱਚ ਚਲੇ ਜਾਂਦਾ। ਫਿਰ ਪਰਮਾਤਮਾ ਉਹ ਸਭ ਕੀਤੇ ਹੋਏ ਗੁਨਾਹਾਂ ਨੂੰ ਮਾਫ ਕਰ ਦਿੰਦਾ ਹੈ, ਕਿਉਂਕਿ ਅਣਜਾਣੇ ਵਿੱਚ ਹੋਏ ਆ। ਅਤੇ ਹੁਣ ਅਸੀਂ ਜਦੋਂ ਪਰਮਾਤਮਾ ਦੇ ਚਰਨਾਂ ਨਾਲ ਲੱਗ ਗਏ ਆ, ਹੁਣ ਜਾਣ ਬੁੱਝ ਕੇ ਕੋਈ ਇਹੋ ਜਿਹੇ ਕਰਮ ਕਰਾਂਗੇ ਤਾਂ ਪਰਮਾਤਮਾ ਨੇ ਉਹ ਕਰਮ ਕਦੇ ਵੀ ਨਹੀਂ ਬਖਸ਼ਣੇ। ਸੋ ਤੁਹਾਡੇ ਮਨ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕਿਤੇ ਗਲਤ ਨਹੀਂ। ਜਿੱਥੇ ਵੀ ਇਨਸਾਨ ਗਲਤ ਹੋਵੇਗਾ, ਜਿੱਥੇ ਪਰਮਾਤਮਾ ਦੀ ਕਿਰਪਾ ਹੈ, ਸੋ ਉਸ ਇਨਸਾਨ ਨੂੰ ਪਰਮਾਤਮਾ ਸੰਕੇਤ ਦੇਵੇਗਾ ਮਨ ਰਾਹੀਂ। ਸੋ ਜਦੋਂ ਵੀ ਕੋਈ ਕਰਮ ਮਾੜਾ ਕਰਨ ਲੱਗੋਗੇ, ਮਨ ਰਾਜੀ ਨਹੀਂ ਹੋਵੇਗਾ, ਤੁਸੀਂ ਖੁਦ ਤਿਆਰ ਹੋ ਜਾਓਗੇ, ਪਰ ਮਨ ਜੋ ਹੈ ਉਹ ਡਰੇਗਾ। ਅੰਦਰੋਂ ਹੀ ਅੰਦਰੋਂ ਮਨ ਜਿਹੜਾ ਆ ਤੁਹਾਨੂੰ ਇਹ ਕਹੇਗਾ ਕਿ ਇਹ ਗਲਤ ਹੈ, ਨਾ ਕਰ, ਇਹ ਚੰਗਾ ਨਹੀਂ। ਸੋ ਜੇਕਰ ਇਹੋ ਜਿਹੇ ਸੰਕੇਤ ਅੰਦਰੋਂ ਆਉਣੇ ਸ਼ੁਰੂ ਹੋ ਜਾਣ ਤਾਂ ਸਮਝ ਲੈਣਾ ਕਿ ਉਹ ਪਰਮਾਤਮਾ ਤੁਹਾਨੂੰ ਰੋਕ ਰਿਹਾ ਹੈ, ਕਿਉਂਕਿ ਤੁਹਾਡੇ 'ਤੇ ਮਾਲਕ ਦੀ ਕਿਰਪਾ ਹੈ। ਸੋ ਕਦੇ ਵੀ ਫਿਰ ਉਹ ਵਾਲਾ ਕਰਮ ਕਰਨ ਦੀ ਕੋਸ਼ਿਸ਼ ਨਾ ਕਰਨਾ।
ਤੇ ਜਿੱਥੇ ਕਿਸੇ ਦੀ ਤੁਹਾਨੂੰ ਲੱਗਦਾ ਹੈ ਕਿ ਜਾਨ ਬਚਾਉਣੀ ਹੈ, ਇਹ ਮੁਸੀਬਤ ਤੋਂ ਬਚ ਸਕਦਾ ਹੈ ਸਾਡੇ ਇੱਕ ਸਿਰਫ ਝੂਠ ਦੀ ਵਜ੍ਹਾ।
ਨਾ, ਤਾਂ ਫਿਰ ਪਰਮਾਤਮਾ ਵੀ ਉੱਥੇ ਕਿਰਪਾ ਕਰ ਦਿੰਦਾ ਹੈ। ਸੋ ਕਿਉਂਕਿ ਜਦੋਂ ਅਸੀਂ ਕਿਸੇ ਨੂੰ ਬਚਾਉਣ ਜਾਵਾਂਗੇ, ਜੇਕਰ ਉੱਥੇ ਸਾਨੂੰ ਕੋਈ ਗਲਤੀ ਵੀ ਕਰਨੀ ਪੈ ਜਾਵੇ, ਪਰ ਪਰਮਾਤਮਾ ਹਰ ਇੱਕ ਜਗ੍ਹਾ ਹਰ ਇੱਕ ਟਾਈਮ ਉਹ ਦਿਲਾਂ ਦੀਆਂ ਜਾਣਦਾ ਹੈ, ਉਹ ਦੇਖਦਾ ਹੈ ਵੀ, ਸੁਣਦਾ ਵੀ ਆ, ਅਤੇ ਉੱਥੇ ਤੁਹਾਡੇ ਮਨ ਵਿੱਚ ਡਰ ਨਹੀਂ ਆਵੇਗਾ। ਅਤੇ ਜਿਸ ਦਿਨ ਤੁਹਾਡੇ ਮਨ ਵਿੱਚ ਡਰ ਆ ਗਿਆ ਕਿ ਅਸੀਂ ਆਹ ਵਾਲਾ ਕਰਮ ਕਰਨ ਤਾਂ ਲੱਗੇ ਹਾਂ, ਪਰ ਇਹਦੇ ਵਿੱਚ ਸਾਡਾ ਨੁਕਸਾਨ ਹੋ ਸਕਦਾ ਹੈ, ਸੋ ਸਾਡੇ ਤੋਂ ਸਾਡੇ ਮਾਲਕ ਦੀ ਕਿਰਪਾ ਪਿੱਛੇ ਹਟ ਸਕਦੀ ਹੈ, ਤਾਂ ਸਮਝ ਲੈਣਾ ਕਿ ਉਹ ਪਰਮਾਤਮਾ ਤੁਹਾਨੂੰ ਰੋਕ ਰਿਹਾ ਹੈ। ਪਰ ਜਿਹੜਾ ਕੋਈ ਤੁਸੀਂ ਕੰਮ ਇਹੋ ਜਿਹਾ ਕਰਨ ਜਾ ਰਹੇ ਆ ਜਿਹਦੇ ਵਿੱਚ ਤੁਹਾਡੇ ਮਨ ਵਿੱਚ ਜਰਾ ਵੀ ਡਰ ਨਹੀਂ, ਤੁਹਾਨੂੰ ਪਤਾ ਹੈ ਕਿ ਤੁਸੀਂ ਸਹੀ ਹੋ, ਗਲਤ ਨਹੀਂ ਹੋ, ਤਾਂ ਸਮਝ ਲੈਣਾ ਕਿ ਉੱਥੇ ਪਰਮਾਤਮਾ ਤੁਹਾਡਾ ਸਾਥ ਦੇ ਰਿਹਾ ਹੈ। ਸੋ ਜਦੋਂ ਅਸੀਂ ਇਸ ਤਰ੍ਹਾਂ ਇਹਨਾਂ ਸੰਕੇਤਾਂ ਨੂੰ ਸਮਝਣਾ ਸ਼ੁਰੂ ਕਰ ਲਵਾਂਗੇ ਤੇ ਬਹੁਤ ਰੌਲੇ ਜਿਹੜੇ ਆਪਣੇ ਆਪ ਖਤਮ ਹੋ ਜਾਂਦੇ ਨੇ। ਸੋ ਜਿਹਦੇ 'ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਉਹਨੂੰ ਫਿਰ ਇਹ ਸੰਕੇਤ ਮਿਲਦੇ ਆ। ਜੋ ਮਨ ਨੇ ਕਹਿ ਦਿੱਤਾ ਉਹ ਸੱਚ ਹੈ, ਜੋ ਇਹ ਦਿਮਾਗ ਕਹਿ ਰਿਹਾ ਹੈ ਉਹ ਝੂਠ ਹੈ। ਹਮੇਸ਼ਾ ਆਪਣੇ ਮਨ ਦੀ ਸੁਣਨੀ ਚਾਹੀਦੀ ਕਿ ਮਨ ਕੀ ਕਹਿੰਦਾ ਹੈ। ਜੇਕਰ ਕੋਈ ਕੰਮ ਕਰਨ ਲੱਗਿਆਂ ਤੁਹਾਡਾ ਮਨ ਡਰਦਾ ਹੈ ਤੇ ਉੱਥੇ ਪਰਮਾਤਮਾ, ਤੁਸੀਂ ਖੁਦ ਨਹੀਂ ਡਰ ਰਹੇ, ਤੁਹਾਨੂੰ ਪਰਮਾਤਮਾ ਰੋਕ ਰਿਹਾ ਹੈ, ਤੇ ਉੱਥੇ ਰੁਕ ਜ਼ਰੂਰ ਜਾਣਾ। ਸੋ ਕਦੇ ਵੀ ਗਲਤੀ ਨਹੀਂ ਕਰਨੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਦੱਸਾਂਗੇ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਕਿ ਜਿੱਦਾਂ ਕਿ ਦੀਦੀ ਜੀ ਤੁਸੀਂ ਦੱਸਿਆ ਕਿ ਦਰਬਾਰ 'ਤੇ ਕਵਾਲੀ ਜ਼ਰੂਰ ਲਗਾਉਣੀ ਚਾਹੀਦੀ ਆ, ਬਿਲਕੁਲ ਅਸੀਂ ਵੀ ਵੀਰਵਾਰ ਦਰਬਾਰ 'ਤੇ ਕਵਾਲੀ ਲਗਾਉਂਦੇ ਹਾਂ ਜੀ। ਜਦੋਂ ਅਸੀਂ ਵੀਰਵਾਰ ਨੂੰ ਤੜਕੇ ਦਰਬਾਰ ਦੀ ਸੇਵਾ ਕਰਦੇ ਹਾਂ, ਉਸ ਵੇਲੇ ਵੀ ਕਵਾਲੀ ਲਗਾ ਦਿੰਦੇ ਹਾਂ ਦੀਦੀ ਜੀ,
ਤੇ ਸੇਵਾ ਕਰਕੇ ਕਵਾਲੀ ਸੁਣ ਕੇ ਵੱਖਰਾ ਹੀ ਆਨੰਦ ਆਉਂਦਾ ਹੈ ਜੀ। ਬਿਲਕੁਲ ਬਿਲਕੁਲ। ਸੋ ਜਦੋਂ ਵੀ ਅਸੀਂ ਵੀਰਵਾਰ ਦੀ ਸਪੈਸ਼ਲ ਸੇਵਾ ਜ਼ਿਆਦਾ ਤੱਕ ਕਰਦੇ ਹਾਂ, ਕਿਉਂਕਿ ਹਰ ਰੋਜ਼ ਤਾਂ ਸੇਵਾ ਹਰ ਇੱਕ ਦਰਬਾਰ ਵਿੱਚ ਹੁੰਦੀ ਆ, ਧੂਫ ਬੱਤੀ ਲਗਾਤਾ, ਨਮਸਕਾਰ ਕਰ ਲਿਆ, ਪਰ ਵੀਰਵਾਰ ਦਾ ਕੁਛ ਵੱਖਰਾ ਹੀ ਨਜ਼ਾਰਾ ਹੁੰਦਾ ਹੈ, ਕਿਉਂਕਿ ਅਸੀਂ ਆਪਣੀ ਸੋਚ ਨੂੰ ਉੱਥੇ ਕੁ ਟਿਕਾ ਲਿਆ ਹੈ। ਵੈਸੇ ਹਰ ਰੋਜ਼ ਹੀ ਇਸ ਤਰ੍ਹਾਂ ਦੀ ਹੀ ਕਿਰਪਾ ਮਾਲਕ ਦੀ ਹੁੰਦੀ ਹੈ, ਜਿਸ ਤਰ੍ਹਾਂ ਵੀਰਵਾਰ ਦੀ ਕਿਰਪਾ ਹੁੰਦੀ ਹੈ। ਸੋ ਹਰ ਰੋਜ਼ ਜਦੋਂ ਅਸੀਂ ਸੇਵਾ ਕਰਦੇ ਹਾਂ ਤਾਂ ਅਸੀਂ ਉਹ ਗੱਲਾਂ ਨੂੰ ਮਹਿਸੂਸ ਨਹੀਂ ਕਰ ਪਾਉਂਦੇ, ਪਰ ਇੱਕ ਹਫ਼ਤੇ ਬਾਅਦ ਸਾਨੂੰ ਲੱਗਦਾ ਕਿ ਸ਼ਾਇਦ ਅੱਜ ਦੇ ਦਿਨ ਮਾਲਕ ਦੀ ਕਿਰਪਾ ਜ਼ਿਆਦਾ ਹੈ, ਅਤੇ ਹੋ ਵੀ ਜਾਂਦੀ ਹੈ, ਕਿਉਂਕਿ ਉਸ ਦਿਨ ਰੂਹਾਂ ਜ਼ਿਆਦਾ ਪੀਰ ਨੂੰ ਪੁਕਾਰਦੀਆਂ ਹੈ, ਹਰ ਇੱਕ ਰੂਹ ਆਪਣਾ ਫਰਜ਼ ਨਿਭਾਉਂਦੀ ਹੈ ਅਤੇ ਉਸ ਦਿਨ ਪਹਿਰਾ ਫਿਰਕਾ ਵੀ ਵੱਧ ਜਾਂਦਾ ਹੈ। ਸੋ ਇਸ ਕਰਕੇ ਜਦੋਂ ਵੀਰਵਾਰ ਦੀ ਸੇਵਾ ਕਰਦੇ ਹਾਂ ਤਾਂ ਵੱਖਰਾ ਹੀ ਆਨੰਦ ਆਉਂਦਾ ਹੈ, ਜਦੋਂ ਅਸੀਂ ਨਾਲ ਦੀ ਨਾਲ ਕਵਾਲੀ ਚਲਾਉਂਦੇ ਹਾਂ। ਸੋ ਵੱਖਰਾ ਹੀ ਸਰੂਰ ਉਹ ਮਾਲਕ ਦਾ ਝਲਕਦਾ ਹੈ ਸਰੀਰ 'ਤੇ, ਅਤੇ ਵੱਖਰਾ ਹੀ ਨਜ਼ਾਰਾ ਹੁੰਦਾ ਹੈ। ਸੇਵਾ ਵਿੱਚ ਮਨ ਵੀ ਟਿਕਦਾ ਹੈ, ਸੇਵਾ ਵਿੱਚੋਂ ਉੱਠਣ ਨੂੰ ਦਿਲ ਨਹੀਂ ਕਰਦਾ ਜਦੋਂ ਅਸੀਂ ਬੰਦਗੀ ਕਰਨ ਬੈਠ ਜਾਂਦੇ ਹਾਂ। ਸੋ ਬਹੁਤ ਹੀ ਕਿਰਪਾ ਹੁੰਦੀ ਹੈ ਮਾਲਕ ਦੀ, ਜੇਕਰ ਅਸੀਂ ਮਨ ਨੂੰ ਸ਼ਾਂਤ ਕਰਕੇ ਸੇਵਾ ਦੇ ਵਿੱਚ ਮਨ ਟਿਕਾ ਲਈਏ। ਸੋ ਕੰਮਾਂ ਕਾਰਾਂ 'ਚੋਂ ਫਰੀ ਹੋ ਕੇ ਜੇਕਰ ਕਦੇ ਵੀ ਸੇਵਾ ਤੁਸੀਂ ਦਰਬਾਰ ਦੀ ਕਰਨੀ ਆ ਤਾਂ ਕਰਿਆ ਕਰੋ, ਕਿਉਂਕਿ ਫਿਰ ਮਨ ਜ਼ਿਆਦਾ ਸੇਵਾ ਵਿੱਚ ਟਿਕਦਾ ਹੈ। ਜਦੋਂ ਕੰਮ ਪਏ ਹੁੰਦੇ ਨੇ ਘਰ ਦੇ ਤਾਂ ਆਪਾਂ ਸੇਵਾ ਕਰਨ ਲੱਗ ਪੈਂਦੇ ਹਾਂ ਅਤੇ ਮਨ ਭਟਕਦਾ ਹੈ, ਮਨ ਕੰਮਾਂ ਦੀ ਤਰਫ ਤੁਰ ਜਾਂਦਾ ਹੈ। ਸੋ ਇਸ ਕਰਕੇ ਕਹੀਦਾ ਕਿ ਜਦੋਂ ਵੀ ਸੇਵਾ ਕਰੋ, ਫਰੀ ਹੋ ਕੇ ਕਰੋ, ਤਾਂ ਕਿ ਉਹ ਸੇਵਾ ਤੁਹਾਡੀ ਕੀਤੀ ਹੋਈ ਲੱਗੇ, ਕਬੂਲ ਹੋਵੇ, ਕਿਉਂਕਿ ਜਦੋਂ ਫਿਰ ਅਸੀਂ ਦਿਲੋਂ ਅਰਦਾਸ ਬੇਨਤੀ ਕਰਾਂਗੇ ਤਾਂ ਪਰਮਾਤਮਾ ਨਜ਼ਦੀਕ ਹੋ ਕੇ ਸੁਣਦਾ ਹੈ। ਇਸ ਕਰਕੇ ਹਮੇਸ਼ਾ ਹੀ ਫਰੀ ਟਾਈਮ ਕੱਢ ਕੇ ਪਰਮਾਤਮਾ ਦੇ ਚਰਨਾਂ ਵਿੱਚ ਹਾਜ਼ਰੀ ਲਗਾਓ, ਜੇਕਰ ਲਗਾਉਣੀ ਚਾਹੁੰਦੇ ਹੋ ਤਾਂ। ਸੋ ਇੱਥੇ ਹੁਣ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਮੇਰਾ ਨਾਮ ਸੁਖਜੀਤ ਕਿੱਲੀ, ਸੋ ਥੋੜ੍ਹਾ ਔਖਾ ਲੱਗ ਰਿਹਾ ਇਹਨਾਂ ਦਾ ਨੇਮ, ਅਤੇ ਇਹ ਬਠਿੰਡੇ ਤੋਂ ਨੇ ਅਤੇ ਲਿਖਦੇ ਨੇ ਕਿ ਦੀਦੀ ਜੀ, ਮਨ ਨੂੰ ਬਹੁਤ ਸਕੂਨ ਮਿਲਦਾ ਹੈ ਤੁਹਾਡੀਆਂ ਵੀਡੀਓ ਸੁਣ ਕੇ, ਅਤੇ ਜਿਨ੍ਹਾਂ ਗੱਲਾਂ ਦਾ ਨਹੀਂ ਪਤਾ ਉਹ ਵੀ ਪਤਾ ਚੱਲ ਜਾਂਦਾ ਹੈ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹੋ, ਸੋ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ। ਸੋ ਬਾਕੀ ਜਦੋਂ ਤੁਸੀਂ ਆਪਣੇ ਸ਼ਹਿਰ ਦਾ ਨਾਮ ਲਿਖਦੇ ਹੋ ਤਾਂ ਸਾਨੂੰ ਬਹੁਤ ਚੰਗਾ ਲੱਗਦਾ ਹੈ ਕਿ ਸਾਡੀਆਂ ਵੀਡੀਓ ਏਡੀ ਦੂਰ ਤੱਕ ਵੀ ਪਹੁੰਚ ਰਹੀਆਂ ਆ। ਸੋ ਬਹੁਤ ਦੂਰੋਂ ਦੂਰੋਂ ਰੂਹਾਂ ਜਿਹੜੀਆਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ ਆ। ਪਰਮਾਤਮਾ ਇਸੇ ਤਰ੍ਹਾਂ ਸਾਰਿਆਂ 'ਤੇ ਕਿਰਪਾ ਕਰਕੇ ਰੱਖੇ। ਹਰ ਵਾਰੀ ਇਹੀ ਕਹਿਣਾ ਹੈ ਕਿ ਪਰਮਾਤਮਾ ਜਦੋਂ ਵੀ ਲਾਵੇ ਇਨਸਾਨ ਨੂੰ ਚੰਗੇ ਪਾਸੇ ਹੀ ਲਾਵੇ, ਮਾੜੇ ਪਾਸੇ ਕਦੇ ਨਾ ਲਾਵੇ। ਸੋ ਬਾਕੀ ਇੱਥੇ ਆਪ ਵੀ ਕੋਸ਼ਿਸ਼ ਕਰਨੀ ਹੈ ਕਿ ਚੰਗੇ ਪਾਸੇ ਲੱਗੀਏ ਅਤੇ ਦੂਸਰਿਆਂ ਨੂੰ ਵੀ ਮੱਤ ਨਾਲ ਦੀ ਨਾਲ ਦਿਆ ਕਰੋ ਜਿਨ੍ਹਾਂ ਵਿੱਚ ਬਹਿੰਦੇ ਉੱਠਦੇ ਹੋ, ਕਿ ਚੰਗੇ ਪਾਸੇ ਜੁੜਨ ਦੀ ਕੋਸ਼ਿਸ਼ ਕਰੋ, ਪਰਮਾਤਮਾ ਨਾਲ ਜੁੜਨ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਜ਼ਿੰਦਗੀ ਬਹੁਤ ਛੋਟੀ ਜਿਹੀ ਆ। ਸੋ ਜਿੰਨੀ ਜਲਦੀ ਅਸੀਂ ਇਹਨਾਂ ਰਮਜ਼ਾਂ ਨੂੰ, ਇਹਨਾਂ ਗੱਲਾਂ ਨੂੰ ਸਮਝ ਲਵਾਂਗੇ ਤਾਂ ਜ਼ਿੰਦਗੀ ਬਹੁਤ ਜਲਦੀ ਤੇਜ਼ੀ ਦੇ ਨਾਲ ਤੁਹਾਨੂੰ ਬਦਲਦੀ ਹੋਈ ਨਜ਼ਰ ਆਵੇਗੀ। ਸੋ ਵਕਤ ਜੋ ਹੈ ਪਾਣੀ ਦੀ ਤਰ੍ਹਾਂ ਭੱਜਿਆ ਜਾ ਰਿਹਾ ਹੈ, ਹੱਥੋਂ ਨਿਕਲਦਾ ਜਾ ਰਿਹਾ ਆ। ਸੋ ਜਿੰਨਾ ਹੋ ਸਕਦਾ ਇਸ ਵਕਤ ਨੂੰ ਸੰਭਾਲਣ ਦੀ ਕੋਸ਼ਿਸ਼ ਹੈ।
ਸੋ ਖੁਦ ਵੀ ਕੋਸ਼ਿਸ਼ ਕਰਦੇ ਰਹੋ। ਸੋ ਜਿੰਨੀ ਤੁਸੀਂ ਕੋਸ਼ਿਸ਼ ਕਰਨੀ ਸ਼ੁਰੂ ਕਰੋਗੇ, ਬਹੁਤਾ ਨਹੀਂ ਤੇ ਥੋੜ੍ਹਾ ਥੋੜ੍ਹਾ ਤਾਂ ਆਪਣੀ ਜ਼ਿੰਦਗੀ ਵਿੱਚ ਹਰ ਰੋਜ਼ ਸੁਧਾਰ ਲਿਆਉਣਾ ਹੀ ਚਾਹੀਦਾ ਆ। ਸੋ ਜਦੋਂ ਤੁਸੀਂ ਛੋਟੀ ਛੋਟੀਆਂ ਗੱਲਾਂ ਨੂੰ ਲੈ ਕੇ ਸੱਚ ਬੋਲਣ ਦੀ ਆਦਤ ਅਪਣਾਓਗੇ, ਕਈ ਵਾਰ ਕੀ ਹੁੰਦਾ, ਹਰ ਰੋਜ਼ ਘਰ ਦੇ ਵਿੱਚ ਛੋਟੀ ਛੋਟੀ ਗੱਲ ਨੂੰ ਲੈ ਕੇ ਵੀ ਝੂਠ ਬੋਲਿਆ ਜਾਂਦਾ, ਪਰ ਉਸ ਸਮੇਂ ਆਪਣੇ ਆਪ ਨੂੰ ਅਤੇ ਆਪਣੇ ਮਨ ਨੂੰ ਰੋਕੋ ਕਿ ਅਸੀਂ ਝੂਠ ਨਹੀਂ ਬੋਲਣਾ। ਛੋਟੀ ਛੋਟੀ ਗੱਲ ਨੂੰ ਲੈ ਕੇ, ਚਾਹੇ ਕਿਸੇ ਤੋਂ ਘਰ ਦੇ ਤੋਂ ਕੋਈ ਕੰਮ ਹੀ ਕਿਉਂ ਨਾ ਕਢਾਉਣਾ ਹੋਵੇ। ਸੋ ਜਦੋਂ ਤੁਸੀਂ ਇਹਨਾਂ ਗੱਲਾਂ 'ਤੇ ਗੌਰ ਕਰਨੀ ਸ਼ੁਰੂ ਕਰੋਗੇ ਤਾਂ ਜ਼ਿੰਦਗੀ ਜਿਹੜੀ ਆ ਬਹੁਤ ਹੀ ਖੂਬਸੂਰਤ ਬਣਨੀ ਸ਼ੁਰੂ ਹੋ ਜਾਵੇਗੀ ਅਤੇ ਪਰਮਾਤਮਾ ਦੀ ਕਿਰਪਾ ਹੋ ਜਾਵੇਗੀ।